ਦੇਖਦੇ ਆ ਬਾਈ ਕਬੂਤਰ ਬਾਈਆਂ ਦੇ। ਹਾਂ ਬਾਈ, ਕਿਹੜਾ ਕਬੂਤਰ ਆ ਇਹ?
ਇਹ ਆਪਣਾ ਵੱਡਾ ਕਬੂਤਰ ਆ ਜੀ, ਯਾਨੀ ਕਿ ਵੱਡੇ ਕਬੂਤਰ ਦਾ ਪੱਠਾ ਹੈਗਾ।
ਅੱਛਾ, ਠੀਕ ਆ।
ਹਾਂਜੀ,
ਕਿਹੜੇ ਜਿਹੜਾ ਸਤਾਰਾਂ ਬਾਜ਼ੀਆਂ ਵਾਲੇ ਕਬੂਤਰ ਉਹਨਾਂ ਚੋਂ
ਤਾਂ ਸਤਾਰਾਂ ਬਾਜ਼ੀਆਂ ਵਾਲੇ ਦਾ ਪੱਠਾ ਜੀ।
ਉਹਦਾ ਖੁਦ ਦਾ ਹੀ ਪੱਠਾ ਇਹ, ਇਹਦਾ ਪਿਓ ਜਿੱਤਿਆ ਸੀ
ਹਾਂ, ਸੇਮ ਇਹੋ ਜਿਹਾ ਹੀ ਸੀ ਉਹ ਜਮਾਂ। ਇਹ ਤਾਂ ਹੀ ਰੋਕ ਲਿਆ ਸੀ ਕਬੂਤਰ ਅਰੇ ਬਹੁਤ ਦਾ ਇਹ।
ਜਿਹੜਾ ਪੰਦਰਾਂ ਬਾਜ਼ੀਆਂ ਜਿੱਤਿਆ ਸੀ ਉਹਦਾ ਪੁੱਤ ਆ ਉਹਦਾ।
ਹਾਂ, ਜਮਾ ਸੇਮ ਇਹ ਸੇਮ ਆ ਚੀਜ਼ ਸੀ ਉਹ। ਆਈ ਨੋਕ ਸੀ।
ਉਹ ਕਬੂਤਰ ਆਹ ਚੀਜ਼ ਸੀ
ਹਾਂ, ਨੋਕ ਹੀ ਚਿੱਟੀ ਕਰ ਜਾਂਦਾ, ਫਰਾਂਸਾ ਕਾਲੀਆਂ ਰਹਿੰਦੀਆਂ ਇਹਦੀਆਂ।
ਇਹਦੇ ਨਾਲ।
ਹੁਣ ਇਹਨੇ ਕਾਲੀ ਕਰ ਜਾਣੀ ਅੱਗੇ।
ਪੱਲਾ ਖੋਲੀ ਬਈ ਇਹਦਾ। ਠੀਕ ਆ। ਤੇ ਲੱਤਾਂ ਪੈਰ ਪੈਰ ਦਿਖਾ ਦੇ, ਪੈਰ ਕਬੂਤਰ ਦੇ। ਇਹ ਵੀ ਬਾਜ਼ੀਆਂ ਛੱਡਿਆ ਬਾਈ, ਇਹ ਰੋਕ ਲਿਆ ਜਮਾ ਸੇਮ ਕਰਕੇ।
ਨਹੀਂ, ਇਹ ਰੋਕ ਲਿਆ ਸੀ ਬਾਈ। ਹਾਂ, ਜਮਾ ਸੇਮ ਕਰਕੇ ਰੋਕ ਲਿਆ।
ਠੀਕ ਆ। ਇਹ ਕਿਹੜਾ ਬਾਈ ਮਕੰਦੇ?
ਇਹ ਨਾ ਕਬੂਤਰੀ ਇੱਥੇ ਗੁੰਮਸ ਤੇ ਬਹਿੰਦੀ ਹੁੰਦੀ ਸੀ।
ਪਿੰਡ।
ਆਹ ਫੜ ਕਬੂਤਰੀ ਵੱਡੀ
ਹਾਂ, ਪਿੰਡ ਜੋ ਕੱਢੀ ਕੱਢੀ ਗੁੰਮਸ ਤੇ ਬਹਿ ਗਈ ਇਹ।
ਠੀਕ ਆ।
ਜਿਹੜੀ ਕਬੂਤਰੀ ਗੁੱਡੋ ਉੱਡੀ ਸੀਗੀ, ਇੱਕ ਉਹਦੀ ਭੈਣ ਸੀ, ਇਹ ਕਿਤੇ ਉੱਡੀਆਂ ਫਿਰੇ ਛੱਡੀਆਂ ਛੱਡੀਆਂ ਮੈਂ ਚੂਹੀਆਂ ਉੱਚੀਆਂ ਜਾ ਵੜੀਆਂ, ਉੱਥੋਂ ਇਹ
ਹੂੰ। ਅੱਛਾ। ਹੂੰ।
ਫੜੇ ਤੋਂ ਡਰਦੀ ਉਹ, ਹੁਣ ਊਂ ਨਹੀਂ ਡਰਦੀ,
ਲਈ ਆ।
ਅੱਛਾ।
ਇਹ ਤਾਂ ਜਾ ਵੜੀ ਮਾਛੀ।
ਉਹ ਨਹੀਂ ਡਰਦੀ, ਮੂੰਹ ਫੜੇ ਤੋਂ ਡਰਦੀ।
ਇਹ
ਹਾਂ, ਉਹ ਜਾ ਵੜੀ ਹਿੰਮਤਪੁਰੇ।
ਅੱਛਾ,
ਜਦੋਂ ਹਿੰਮਤਪੁਰੇ ਆ, ਮੈਂ ਗਿਆ ਤਾਂ ਹਿੰਮਤਪੁਰੇ ਫੜੇ, ਉੱਥੇ ਇਹ ਹੈ ਨਾ।
ਵੱਡੀ ਸ਼ਾਹ
ਇਹ ਕਬੂਤਰੀ।
ਹਾਂ, ਮੈਨੂੰ ਹੁਣ ਚਾਹਨਾ ਇਹਦੀ ਬਾਹਲੀ ਸੀ, ਉਹ ਕਬੂਤਰੀ ਗੁੱਡੋ ਦੇ ਨਾਲ ਦੀ ਸੀ, ਮੈਨੂੰ ਪਤਾ ਹੀ ਉਹਦਾ ਭਾਈ ਤੇ ਹੋਈ ਆ।
ਹੂੰ। ਅੱਛਾ।
ਜੋ ਜੋੜੀ ਦੇ ਦੋ ਕੱਢਦੇ ਆ ਇਹ ਕਬੂਤਰ ਕੱਢਦੇ ਆ ਕਬੂਤਰ, ਉਹਨਾਂ ਤੇ ਇੱਕ ਜਾਂਦਾ ਹੀ ਜਾਂਦਾ।
ਅੱਛਾ। ਹਾਂ।
ਮੈਨੂੰ ਐ ਸੀ ਵੀ ਇਹ ਕਬੂਤਰੀ ਚੰਗੀ ਆ, ਜੇ ਮੈਂ ਭਾਰੀ ਪੂਰੀ ਮਾਛੀ ਕੀ ਫਿਰੇ।
ਅੱਛਾ।
ਇਹ ਸੁੱਕੀ ਹੋਈ ਸੀਗੀ, ਪੰਜ ਵਜੇ ਕਬੂਤਰੀ ਡਿੱਗੀ ਪੁੱਠੀ ਹੋ ਗਈ।
ਉੱਥੇ।
ਹਾਂ, ਇਹ ਮੁੰਡਾ ਗਿਆ, ਮੈਂ ਕੋਈ ਮੈਂ ਇਹਨੂੰ ਕਹਿੰਦਾ ਇੱਥੇ ਤਾਂ ਭੱਜਿਆ ਹੀ, ਮੈਂ ਪੁੱਤ ਤਾਂ ਭੂਲੀ ਆ, ਉਹਦੇ ਮਗਰ ਲੱਗ ਕੇ ਆ ਗਈ, ਇਹ ਕਿੱਥੇ ਜਾਣ ਵਾਲੀ ਆ?
ਹੂੰ। ਹਾਂ ਹਾਂ, ਸਹੀ ਗੱਲ ਆ।
ਕਹਿੰਦਾ ਹੁਣ ਮੈਂ ਕਿਹਾ ਕੋਈ ਨਹੀਂ, ਆਦਮਪੁਰੇ ਛੱਡੀ, ਮੈਂ ਦੇਖ ਲੈ ਕਿੱਡਾ ਕੁ ਪਿੰਡ ਆ ਇਹ।
ਹੂੰ। ਹਾਂ।
ਚਾਰਾਂ ਨੇ ਬਾਜੀ ਵੰਡੀ, ਜਮਾ ਨਹੀਂ ਗਈ। ਕੌਰੀ ਸੀਗਾ ਤਾਂ ਸ਼ਾਇਦ ਵਾਲਾ, ਉਹ ਕਹਿੰਦਾ ਯਾਰ ਆਹ ਕਬੂਤਰੀ ਕਿਹਦੀ ਆ, ਉੱਡਦੀ ਫਿਰਦੀ ਆ ਕਿ
ਅੱਛਾ। ਹੂੰ। ਹਾਂ ਹਾਂ ਹਾਂ,
ਘਰੇ ਵੀ ਆਏ ਮੇਰੇ ਕੋਲ।
ਹਾਂ, ਘਰੇ ਵੀ ਲੈਣ ਆਏ
ਲੈਣ ਵੀ ਆਇਆ ਸੀ,
ਠੀਕ ਹੈ।
ਲੈਣ ਵੀ ਆਏ।
ਬੱਚੇ ਕਢਾਉਣ ਨੂੰ।
ਹਾਂ
ਹੂੰ।
ਆ ਮੈਂ ਕਿਹਾ ਮੈਂ ਤਾਂ ਸਹੁਰਾ ਤੋਂ ਲਿਆਉਂਦਾ ਹੁੰਦਾ ਯਾਰ, ਉੱਥੇ ਛੱਡਿਆ ਯਾਰ।
ਹਾਂ, ਬਈ ਬਹੁਤ ਚੰਗੀ ਕਬੂਤਰੀ ਆ।
ਹਾਂ ਹਾਂ, ਚੰਗੀ ਕਬੂਤਰੀ ਲੱਗੀ ਆ।
ਚਾਰਾਂ ਨੇ ਹੀ ਵੰਡੇ, ਉਹ ਕਰਮ ਦੇ ਨਾਂ ਤੇ ਛੱਡੇ, ਸੰਧੂ ਵਾਲੀ ਕਲੱਬ ਜਿਹੜੀ ਮੈਂ ਗੱਲ ਕਰਦਾ ਸੀ ਉਹਦੇ ਛੱਡੀ ਸੀ।
ਹੂੰ। ਕਿਹੜੀ ਨਸਲ ਆ ਬਾਈ ਇਹ?
ਇਹ ਉਹੀ ਕਤਰੇ ਵਾਲੀ ਵੀ।
ਅੱਛਾ, ਕਤਰੇ ਵਾਲੇ ਕਬੂਤਰਾਂ ਦੀ ਆ ਇਹ। ਪੱਲਾ ਖੋਲੀ ਇਹਦਾ।
ਹਾਂ, ਇਹ ਮੈਨੂੰ ਮੈਂ ਤਾਂ ਵੱਡੇ ਕਬੂਤਰ ਤੋਂ ਹੀ ਆ।
ਹੂੰ, ਵੱਡੇ ਕਬੂਤਰ ਦੀ।
ਹਾਂ,
ਲਗੇ ਵੀ ਆ ਗਈ ਇਹ।
ਠੀਕ ਆ।
ਉਹ ਲਗਾ, ਹਾਂ ਲਗਾ ਹੀ ਤਾਂ ਕਹਿੰਦਾ ਪੂੰਝਾ ਕਈ ਭਾਰਾ ਜਿਹਾ ਕੱਢ ਜਾਂਦੇ ਆ ਇਹ।
ਜਾਣੇ ਕਿ ਪਿੰਡ ਇਹ ਗੋਮਸ ਤੇ ਬੈਠੀ ਸੀ। ਅੱਛਾ, ਚੌੜਾ ਜਿਹਾ ਕੱਢ ਜਾਂਦੇ ਆ ਕਬੂਤਰ।
ਹਾਂ, ਐਂ ਲੱਗਦੇ ਆ ਜਿਵੇਂ ਲੱਗੇ ਵਾਂਗੂ ਹੁੰਦੇ ਆ।
ਹੂੰ ਹੂੰ, ਜਿਵੇਂ ਆਹ ਕਬੂਤਰ ਫਿਰਦਾ ਹੈ ਨਾ।
ਹਾਂ,
ਠੀਕ ਆ।
ਝਾੜ ਦੀ
ਆਹ ਕਿਹੜਾ ਬਾਈ?
ਇਹ ਵੱਡੀ ਕਬੂਤਰੀ ਆ ਜੀ,
ਅੱਛਾ, ਕਬੂਤਰੀ ਆ ਵੀ।
ਸ਼ਾਹ ਸ਼ਾਹ ਕੀ। ਹਾਂਜੀ, ਜਿਹੜੀ ਉਹਨੂੰ ਕਹਦੇ ਸੰਧੂ ਉੱਡੀ ਸੀਗੀ ਇੱਕ ਤਾਂ ਜੀ, ਤੇ ਇੱਕ ਮਾਣੂ ਕੇ ਉੱਡੀ ਸੀ, ਇੱਕ ਪੱਤੋ ਉੱਡੀ ਸੀ, ਇੱਕ
ਹਾਂ, ਕਲਪ ਲੋਕੀ ਜੀ ਆ। ਹੂੰ। ਅੱਛਾ।
ਘੰਟਾ ਬੰਨੇ ਵੀ ਛੱਡ,
ਤਲਵੰਡੀ ਉੱਡੀ ਸੀਗੀ।
ਹਾਂ, ਇਹ ਉੱਡੀ ਹੈਗੀ ਉਹ ਤਿੰਨ ਬਾਜ਼ੀਆਂ।
ਇਹ ਵੱਡੀ ਕਬੂਤਰੀ। ਹਾਂਜੀ ਹਾਂਜੀ
ਠੀਕ।
ਘੰਟਾ ਬੰਨੇ ਵੀ ਛੱਡਿਆ ਦੂਜੇ ਨਾਲ ਅਸੀਂ।
ਤਿੰਨ ਛੱਡੀ, ਤਿੰਨੇ ਹੀ ਜਿੱਤ ਲਈਆਂ ਨੇ।
ਹਾਂਜੀ
ਇਹਦਾ ਬਾਹਲੀ ਉੱਡੀ, ਇਹ ਦੱਸਿਆ ਸੀ ਹੱਥ ਹੀ ਪਾ ਦਿੰਦੇ ਸੀ ਤਾਂ।
ਅੱਛਾ, ਇਹ ਕਬੂਤਰੀ ਪੱਲੇ ਖੋਲੀ ਬਈ ਚੰਗੀ ਤਰ੍ਹਾਂ।
ਹਾਂਜੀ।
ਠੀਕ ਹੈ, ਪੈਰ ਦਿਖਾ ਦੇ।
ਇਹ ਤਾਂ ਭਾਈ ਏਡੀ ਕੀ ਸੀਗੀ ਜਮਾਂ ਹੀ।
ਇਹ ਵੀ ਨਿੱਕੀ ਜਿਹੀ ਆ,
ਹਾਂ, ਪੂਰਾ ਦੀ।
ਠੀਕ ਹੈ,
ਘਰ ਦੀ ਬਹੁਤ ਆ ਵੀ ਸੀ।
ਵਾਹ, ਹਾਂ,
ਕਲਪ ਨੋਕੀ ਆ।
ਨਹੀਂ, ਆ ਚੁੰਝ ਤੇ ਕੱਢਦੇ ਆ ਉਹਦੇ
ਇਹ ਹੌਲੀ ਹੌਲੀ
ਅੱਛਾ,
ਮਾੜਾ।
ਪਿੱਛੇ ਨੂੰ ਜਾਣਗੇ ਨਾ, ਚੁੰਝ ਕਾਲੀ ਕਰਦੇ ਜਾਂਦੇ ਤਾਂ ਉਹਦੇ ਥੱਲੇ ਬਰੱਛ ਹੀ ਹੁੰਦੀਆਂ ਨਾ।
ਹੂੰ,
ਇਹਨੇ ਟੀ ਇਹਨੇ ਟੀਰ ਨਹੀਂ ਪਾਇਆ ਕੱਲਾ, ਨਹੀਂ ਸਾਰੇ ਕਬੂਤਰ ਸਾਡੇ ਟੀਰ ਪਾ ਜਾਂਦੇ ਆ।
ਇੱਧਰ ਹੈਗਾ ਹਲੇ ਤੀਰ ਕਰ ਜਾਂਦੇ,
ਆ ਮਾੜਾ ਜਿਹਾ ਟੀਰ ਕਰ।
ਬੱਚੇ ਕੱਢਦੀ ਆ ਹੁਣ?
ਇੱਧਰ ਕਰ ਚੱਲੀ ਹੈ।
ਨਹੀਂ, ਹੁਣ ਨਹੀਂ ਕੱਢਦੀ ਬਾਈ।
ਅੱਛਾ, ਹੁਣ ਨੀ।
ਹਾਂ
ਇਹਦਾ ਇੱਕ ਪੱਲਾ ਹੀ ਦਿਖਾਈ ਜਾਂਦਾ।
ਹੂੰ, ਇਹ ਵੀ ਸ਼ਾਹ ਕੀ ਆ?
ਹਾਂਜੀ, ਇਹ ਵੀ ਸ਼ਾਹ ਅੱਖੀ ਹੈ।
ਇਹ ਵੀ ਉਹਦੇ ਵਰਗ ਕੋਈ ਕਲਪ ਨੋਕੀ ਇਹਨਾਂ ਚ
ਇਹ ਸਾਰੇ ਇੱਕੋ ਹੀ ਕੱਢਦੇ ਆ ਜੀ,
ਕੋਈ ਲਾਈਨ ਇੱਕੋ ਹੀ ਆ ਆਪਣੇ ਕੋਲ।
ਇੱਕ ਲੈਣ ਹੀ ਆ।
ਹਾਂ,
ਕੋਈ ਬਾਹਲਾ ਫਰਕ ਨਹੀਂ ਹੁੰਦਾ ਇਹਨਾਂ ਦਾ।
ਠੀਕ ਹੈ, ਇਹ ਵੀ ਛੋਟੀ ਆ ਕਾ- ਕਬੂਤਰੀ ਹੈ ਨਾ, ਉਹ ਵੀ ਕੱਦ ਚ ਜਿਵੇਂ ਮੰਨ।
ਹਾਂਜੀ ਹਾਂਜੀ, ਇਹ ਵੀ ਇਹ ਵੀ ਟੀਰ ਪਾ ਚੱਲੀ ਤਾਂ।
ਛੋਟੇ ਹੀ ਰੱਖਦੇ ਆ।
ਹਾਂ ਜੀ,
ਹਾਂ, ਇਹ ਬਾਜ਼ੀਆਂ ਛੱਡੀ ਵੇ ਬਾਈ?
ਹਾਂ, ਇਹ ਵੀ ਛੱਡੀ ਵੀ ਹੈ ਜੀ।
ਅੱਛਾ, ਪੈਰ ਵੀ ਦਿਖਾ ਦਿਓ। ਠੀਕ ਹੈ ਜੀ।
ਠੀਕ ਹੈ।
ਆਹ ਕਬੂਤਰ ਆ ਵੱਡਾ ਜੀ, ਇਹ ਜਿਹੜਾ ਗੁੰਮਸ ਤੇ ਬਹਿੰਦਾ ਹੁੰਦਾ, ਇਹ ਤਿੰਨ ਵਾਰੀਆਂ ਜਿੱਤਿਆ ਸੀਗਾ।
ਇਹ ਕਬੂਤਰ ਵੱਡਾ ਲੱਗਦਾ ਇਹਦਾ। ਅੱਛਾ, ਪਿੰਡ ਗੁੰਮਸ ਤੇ ਬਹਿੰਦਾ ਜੀ ਇਹ?
ਇੱਕ ਸ- ਹਾਂ, ਇਹ ਲਾਲ ਢਿੱਡ ਵਾਲਾ ਸੀਗਾ।
ਤਾਂ ਧੂਰ ਕੋਟ ਜਿੱਤਿਆ ਸੀ
ਅੱਛਾ,
ਇੱਕ ਧੂਰਕੋਟ ਜਿੱਤਿਆ ਇਹ, ਤੇ ਗਾਲਬ ਜਿੱਤਿਆ ਤੇ ਬੀੜ ਰਾਊਕੇ।
ਗਾਲ
ਤਿੰਨ ਬਾਜ਼ੀਆਂ ਜਿੱਤਿਆ
ਹਾਂਜੀ,
ਇਹ ਕਬੂਤਰ ਹੈ। ਪੈਰ ਵੀ ਦਿਖਾ ਦਿਓ। ਹੂੰ
ਇਹ ਵੀ ਪਹਿਲਾਂ ਸਾਹ ਸਾਹ ਅੱਖਾਂ ਸੀ, ਹੁਣ ਆਹ
ਵੱਡਾ ਹੋ ਗਿਆ ਹੁਣ।
ਹੂੰ, ਖੱਟੀਆਂ ਕਰ ਗਿਆ ਹੈ, ਅੱਖਾਂ ਬਦਲ ਜਾਂਦੇ ਆ ਇਹ।
ਖੱਟੀਆਂ ਦਾ ਹੋ ਗਿਆ ਇਹ। ਹੂੰ, ਇਹ ਸਾਰੇ ਬਦਲ ਜਾਂਦੇ ਬਾਈ।
ਹੂੰ, ਬੱਚੇ ਕੱਢਦਾ ਹੁਣ ਇਹ?
ਉਧਰਲੇ ਦਿਖਾ।
ਬੱਚੇ ਹਾਂ ਕੱਢਦਾ ਇਹ ਐਤਕੀ, ਪਰ ਲਾਇਆ ਨਹੀਂ,
ਤੇ ਕਾਕੇ ਕਾਕੇ ਦਾ ਦੇਖ ਲਿਆ ਨਾ ਪਹਿਲਾਂ?
ਹਾਂ,
ਹੈਂ, ਕਾਕੇ ਦਾ
ਨਹੀਂ ਦੇਖਿਆ ਨਹੀਂ।
ਨਹੀਂ ਦਿਖਾ ਦੇ, ਕਾਕੇ ਵਾਲਾ ਦਿਖਾ ਦੇ।
ਦੇਖ ਲਿਆ?
ਕਾ
ਮੋਤੀਆਂ ਚੋਂ ਆਏ।
ਇਹ ਮੋਤੀ ਕਬੂਤਰ ਹੈ ਜਿਹੜੇ ਕਾਕੇ ਕਲਿਆਣ ਦੇ ਮੋਤੀ
ਹਾਂ,
ਹਾਂ
ਕਬੂਤਰ।
ਇਹ ਸਤਾਈ ਅਠਾਈ ਸਾਲ ਉਮਰ ਹੋ ਗਈ ਬਾਈ।
ਇਹਦੀ
ਹਾਂ,
ਹਾਂ, ਸਹੁਰੇ ਤੋਂ ਲਿਆਈ ਮੈਂ।
ਇਹ ਤਾਂ ਵੱਡਾ ਹੋ ਗਿਆ ਬਾਈ ਕਬੂਤਰ ਹਨਾ,
ਪੂਰਾ ਜਵਾਨ ਪਿਆ ਬਾਈ ਹਜੇ ਵੀ।
ਮੈਂ ਕਿਹਾ ਹੁਣ ਪਿਛਲੇ ਪਿਛਲੇ
ਬੱਚੇ ਕੱਢਦਾ।
ਬੱਚੇ ਨਹੀਂ ਕੱਢਦਾ ਇਹ, ਪਿਛਲੇ ਸਾਲ
ਸਾਲ ਹੀ ਆ।
ਅੱਛਾ, ਉਹ ਵਧੀਆ ਪਿਆ ਕਬੂਤਰ ਯਾਰ, ਵੀ ਉਮਰ ਉਹਦਾ ਬਹੁਤ ਹੈ ਜਿਵੇਂ।
ਕੱਢਣੋਂ ਹਟਿਆਗਾ। ਉਹ ਪੂਰਾ ਇਹ ਜਵਾਨ ਪਿਆ। ਹਾਂ,
ਠੀਕ ਹੈ, ਚਿੱਟੀਆਂ ਦਾ ਕਲਪ ਨੋਕਾ ਹਨਾ,
ਚਲੋ ਉਧਰੋਂ ਦਿਖਾ
ਪੱਲੇ ਵਾਲਾ ਰਹਿ ਗਿਆ ਉਹ।
ਆ ਜਾ ਕਰ ਕਰਨ ਨੂੰ।
ਦਿਓ, ਦਿਖਾ ਦਿਓ।
ਉਹ ਫੜ ਕਰਨ ਕਾਲੇ ਸ਼ਰ ਵਾਲਾ, ਕਾਲੇ ਸ਼ਰ ਵਾਲਾ ਨਹੀਂ, ਟੌਰੀ ਵਾਲਾ। ਹਾਂ ਹਾਂ,
ਰੰਗ ਜ਼ਿਆਦੇ ਕਲਪ ਹੀ ਲਾਉਣੇ ਆ ਬਾਈ ਹੈ।
ਹਾਂ, ਕਾਲਫ ਯਾਰ ਫਿੱਟਦੀ ਨਹੀਂ ਗੀ,
ਹਾਂ ਹਾਂ,
ਕਲਪ ਫਿੱਟਦੀ ਨਹੀਂ, ਸਹੀ ਆ।
ਰੰਗ ਦਾ ਫਿੱਟਦੀ
ਇਹ ਦਿਖਾ ਦਿਖਾ।
ਆਹ ਕਬੂਤਰ ਆਪਣਾ ਅਲਕੜੀ ਉੱਡਿਆ ਸੀਗਾ ਬਾਈ,
ਅੱਛਾ, ਐਂਟਰੀ ਵਾਲੀ ਕਿ ਖੁੱਲੀ ਬਾਜੀ ਸੀ?
ਇਹ ਕਰਮ ਦੀ ਐਂਟਰੀ ਤੇ ਛੱਡਿਆ
ਹਾਂ, ਕਰਮ ਵਾਲੀ ਐਂਟਰੀ ਸੀ।
ਵੀਰੇ ਹੁਣ
ਸੀਗਾ ਇਹ।
ਹਾਈ ਵਾਲੇ ਕਰਮ ਵਾਲੀ ਆ, ਠੀਕ ਹੈ, ਸੰਧਾਂ ਵਾਲੇ ਵੀ ਰੇ ਕਲੱਬ।
ਉਹਨਾਂ ਨੇ ਚਾਰ ਬਾਜ਼ੀਆਂ ਕਰਾਈਆਂ ਸੀ, ਚਾਰਾਂ ਚੋਂ ਤਿੰਨ ਆਪਾਂ ਛੱਡੇ, ਤਿੰਨਾਂ 'ਚ ਹੀ ਹਿੱਸੇ ਲੈ ਗਏ।
ਹਾਂ, ਦੋ।
ਅੱਛਾ, ਤਿੰਨਾਂ ਚ ਹਿੱਸੇ ਲਿਆ।
ਹਾਂ, ਇਹ ਲਾਮਣ ਲੱਖੀ ਸਰ ਨਾਲ ਦੋ ਕਬੂਤਰ ਸੀਗੇ ਤੇ ਇੱਕ ਸੈਂਪਰ ਦਾ ਸੀ, ਇੱਕ ਭੋਲੇ ਖਾਈ ਦਾ ਸੀ, ਤੇ ਇਹਨੇ ਇਕੱਲੇ ਨੇ ਸੱਤ ਦਾ ਟਾਈਮ ਕੀਤਾ ਸੀ, ਪੌਣੇ ਅੱਠ ਵਜੇ ਢਾਂਗੇ ਚੜਿਆ ਸੀ।
ਆਹ ਲੱਕੜੀ ਕਬੂਤਰ ਜਿੱਤਿਆ ਵਾ। ਹੂੰ ਹੂੰ, ਠੀਕ ਹੈ, ਪੱਲੇ ਇਹ ਕਬੂਤਰ।
ਹਾਂ, ਬਹੁਤ ਝਾੜਦੇ ਖੈਲੀ ਉੜਦੇ, ਇਹਦਾ ਪੱਲਾ ਹਰਾ ਤੇ ਨਗੋਟ ਕਾਲੀ ਰੰਗੀ ਵੀ ਸੀ ਇਹਦੀ।
ਹੂੰ, ਠੀਕ ਹੈ।
ਚਲੋ, ਉਹ ਦਿਖਾਓ।
ਹੂੰ,
ਗੁੱਡੋ ਕੱਢ ਲਈ ਤੋਂ ਬਾਅਦ ਵੱਡਾ ਐ ਕੱਢ ਕੇ
ਆ।
ਕੱਢਣਾ।
ਇਹ ਕਿਹੜੀ ਹੈ? ਇਹ ਗੁੱਡੋ ਆ ਜੀ।
ਇਹ ਕਿਹੜੀ ਆ ਬਾਈ?
ਇਹ ਗੁੱਡੋ ਕਹਿ ਦਿੰਦੇ ਆ ਅਸੀਂ, ਇਹਨੂੰ ਨਾਂ ਰੱਖਿਆ ਬਾਈ।
ਅੱਛਾ, ਨਾਂ ਰੱਖਿਆ ਵਾ ਗੁੱਡੋ।
ਹਾਂਜੀ, ਇਹ ਪਹਿਲਾਂ ਸਾਹ ਅੱਖੀ ਸੀ,
ਇਹ ਸਾਹ ਸੀ ਪਹਿਲਾਂ।
ਜਮਾ ਸ਼ਾਹ ਕੀ ਸੀ, ਹੁਣ ਖੱਟੀਆਂ ਕਰ ਇੱਕ ਚ ਟੀਰ ਆ ਹਨਾ।
ਜਮਾ ਸਾਹ ਅੱਖੀ, ਖੱਟੀਆਂ ਕਰ ਗਈ ਦੋਨੇ ਅੱਖਾਂ। ਇੱਕ ਮਾੜਾ ਵੀ ਮੂਮਾ ਜਾਂ ਕਾਲਾ ਟੀਰਾ।
ਹੂੰ।
ਇਹ ਨੰਗਲ ਜਿੱਤੀ ਸੀਗੀ, ਡੇਢ ਘੰਟੇ ਦੀ ਇਹਨੇ ਵਿੱਥ ਪਾਈ ਸੀਗੀ, ਕੱਲੀ ਰਹਿ ਕੇ।
ਅੱਛਾ, ਕੱਲੀ ਰਹਿ ਗਈ ਸੀ ਡੇਢ ਘੰਟਾ ਬਾਜੀ ਸਾਂਝੀ ਹੋ ਗਈ ਇੱਕ ਕਬੂਤਰ ਨਾਲ, ਜਗਤਾਰ ਤਲਵੰਡੀ ਨਾਲ ਬਾਜੀ ਸਾਂਝੀ ਹੋ ਗਈ ਤੇ ਇਹ ਘੰਟਾ ਡੇਢ ਵੱਧ ਉੱਡ ਗਈ।
ਉਹ ਜਗਤਾਰ ਨਾਲ ਜਗਤਾਰ ਨਾਲ ਬਾਜੀ ਵੰਡੀ ਸੀ ਆਪਾਂ, ਕੂਲਰ ਆਪਾਂ ਉਦੋਂ ਪਹਿਲਾਂ ਹੀ ਲੈ ਲਿਆ ਸੀਗਾ। ਹਾਂਜੀ ਹਾਂਜੀ, ਡੇਢ ਘੰਟਾ ਵੱਧ ਉੱਡ ਕੇ ਢੰਗ ਚੜੀ ਸੀ। ਮੁੜ ਕੇ ਦੂਜੀ ਬਾਜੀ ਇਹ ਦੂਜਾ ਨੰਬਰ ਬਣਾ ਕੇ ਸੀਟੀ ਮੋੜਤੀ ਸੀ ਬਾਜੀ, ਬੁਰਜ ਕਲਾਲੇ ਦੂਜੇ ਨੰਬਰ ਤੇ ਆਈ ਸੀਗੀ।
ਹੂੰ। ਅੱਛਾ
ਫਿਰ ਇੱਤੀਆਂ ਨੇ ਇਹ ਪੰਜਵੀਂ ਛੇਵੀਂ ਕਰੀ ਸੀਗੀ ਕਬੂਤਰੀ
ਪੰਜਵੀਂ
ਅੱਛਾ, ਜਦੋਂ ਉਹ ਕਹਿੰਦੇ ਝੜੀ ਵੀ ਛੱਡੀ ਜਿਹੜੀ ਉਹ ਵੀ ਆ।
ਸਾਰੇ। ਹਾਂ, ਇਹ ਚਾਰ ਚਾਰ ਖੰਭਾਂ ਦੀ ਵਿਰਲ ਪੈਂਦੀ ਸੀ ਖੰਭ ਉਹ।
ਠੀਕ ਆ, ਠੀਕ। ਇਹਦੇ ਫੇਰ ਵੀ ਇੰਨੀ
ਹਾਂ, ਆਈ ਛੱਡੀ ਸੀਗੀ ਇਹ
ਹੂੰ ਛੱਡਣੀ ਪੈਣੀ ਸੀ, ਝੜੀ ਵੀ
ਉਹ ਐਂਟਰੀ ਸੀਗੀ ਯਾਰ, ਛੱਡਣੀ ਤਾਂ ਪੈਣੀ।
ਉਦੋਂ।
ਛੱਡਤੀ।
ਗੁਲਜ਼ਾਰ ਦੇ ਬਾਈ ਦੇ ਰਹਿ ਗਏ ਸੀ ਦੋਨੇ ਕਬੂਤਰ, ਤੀਜੇ ਦੇ ਨੇਕ ਦਾ ਰਹਿ ਗਿਆ ਸੀ ਲੋਕੋ ਵਾਲੇ।
ਜ਼ੋਰ ਮਾਰਿਆ ਕਬੂਤਰੀ ਨੇ,
ਨੇਕ ਨੇਕ ਦਾ ਲੋਕੋ ਦਾ ਰਹਿ ਗਿਆ।
ਜ਼ੋਰ ਲਾਇਆ ਇਹਨੇ ਫੁੱਲ।
ਹਾਂ, ਆਹ ਵੱਡਾ ਕਬੂਤਰ ਆ ਜੀ।
ਕਬੂਤਰ ਆ ਇਹ
ਹਾਂ, ਇਹਦਾ ਭਾਈ ਆ ਜੀ,
ਪਿੰਦਰ ਕਾ ਆਪਣੇ ਨਾਲ ਤੋਂ ਮਗਰੋਂ ਬੈਠਾ ਸੀ।
ਅਹਿਮਦਪੁਰ ਵਾਲਾ ਦਾ।
ਇਹ ਵੀ ਸ਼ਾਹ ਅੱਖਾ ਸੀਗਾ ਨਾ, ਇੱਕ ਮਿੰਟ ਲਈ ਸੀ ਇਹ।
ਹੂੰ, ਵੱਡਾ ਹੈ।
ਤੇ ਇਹਦਾ ਭਾਈ ਹੈਗਾ। ਹਾਂ, ਇਹ ਕਬੂਤਰ ਰੋਕ ਲਿਆ ਸੀਗਾ, ਦੋਨੇ ਰੋਕ ਲਏ।
ਇਹ ਦੋ ਕੱਢੇ ਸੀਗੇ, ਦੋਨੇ ਹੀ ਰੋਕ ਲਏ।
ਇਹ
ਹਾਂ, ਇੱਕ ਮੇਰੇ ਕੋਲ ਬੈਠਾ ਉਧਰ ਤੇ ਇੱਕ ਇਹ
ਹਾਂ, ਇਹ ਛੱਡੇ।
ਠੀਕ ਆ, ਇਹ ਵੱਡੇ ਕਬੂਤਰਾਂ ਦਾ ਹੀ ਆ ਜਾਣੀ ਕਿ ਇਹ ਰੱਖ ਲਿਆ ਤੁਸੀਂ।
ਕਬੂਤਰ ਹੈਗਾ। ਹਾਂ, ਤੇ ਸਾਰੀ ਇਹ ਕਬੂਤਰ ਤੇ ਉਹ ਗੁੱਡੋ ਦੀ ਲਾਤ ਆ ਜਿੰਨੀ ਆ ਹੁੰਦੀ ਆ, ਇਹ ਇੱਥੇ ਹੀ ਰੱਖ ਲਈ ਸੀ।
ਠੀਕ ਆ, ਠੀਕ ਆ, ਇਹ ਰੋਕ ਲਿਆ ਸੀ।
ਹਾਂ,
ਇਹ ਬੱਚੇ ਹੁਣ ਕੱਢਿਆ ਨੇ ਐਤਕੀ ਇਹਦੇ ਕੋਈ
ਇਹਦੇ ਹਾਂ ਕੱਢਦਾ ਬੱਚੇ।
ਹਾਂ, ਬੱਚੇ ਸਾਰੇ ਲਾ ਦੇ ਵੀ ਆ।
ਕੱਢਦਾ?
ਹਾਂ,
ਠੀਕ ਆ,
ਹਾਂਜੀ, ਹਾਂ,
ਇਹਦੇ ਵੀ ਆ ਲਾ ਦੇ ਸਾਰੇ।
ਇਹ ਤਾਂ ਨਵਾਂ ਹੀ ਹੈ ਕਬੂਤਰ।
ਆਹ ਕਬੂਤਰ ਸਾਹ ਅੱਖਾ ਸੀਗਾ ਜੀ ਪਹਿਲਾਂ, ਹੁਣ ਇਹ ਵੀ ਖੱਟੀਆਂ ਦਾ ਹੋ ਗਿਆ ਪੂਰੀ ਤਰ੍ਹਾਂ।
ਹੂੰ, ਪਹਿਲਾਂ ਸ਼ਾਹ ਕਾ ਸੀ ਇਹ।
ਪਹਿਲਾਂ ਜਮਾ ਸਾਹ ਅੱਖਾ ਸੀ ਇਹ।
ਠੀਕ ਆ, ਹੁਣ ਖੱਟੀਆਂ ਕਰ ਗਿਆ।
ਇਹ ਸੁਲ- ਹਾਂਜੀ, ਸੁਲਤਾਨ ਕਹਿ ਦਿੰਦੇ ਇਹਨੂੰ।
ਸੁਲਤਾਨ ਮੈਂ ਇਹਦਾ
ਹਾਂਜੀ ਹਾਂਜੀ, ਇਹ ਗਾਜੀਆਂ ਨੇ ਜਿੱਤਿਆ ਸੀਗਾ।
ਗਾਜੀਆਂ ਨੇ ਐਂਟਰੀ ਵਾਲੀ ਬਾਜੀ ਸੀ ਕੱਲੀ,
ਹਾਂਜੀ, ਠੰਡਾ ਜਿਹਾ ਬੜਾ ਉੜਦਾ ਜੀ।
ਠੰਡਾ ਜਿਹਾ ਵਾਲਾ ਉੜਦਾ ਸੀ।
ਉਹਨਾਂ ਨੇ ਆ ਫਰੈਂਡਜ ਕਲੱਬ ਦੀ ਬਾਜੀ ਸੀਗੀ
ਬਸ ਫੈਂਟਸੀ ਕਲੱਬ ਦੀ।
ਉੱਥੇ ਜਿੱਤ ਕੇ ਹਿੱਸਾ ਲੈ ਗਿਆ।
ਤੇ ਹਾਂ, ਥੋੜੀ ਕਬੂਤਰ ਛੇ ਸੱਤਾਂ ਨਹੀਂ ਤਿੰਨ ਕੀਤਾ ਸੀਗਾ।
ਅੱਛਾ,
ਹਾਂਜੀ,
ਬਸ ਉਹਦੀ ਗੱਲ।
ਆਹ ਕਬੂਤਰੀ ਜੀ ਆਪਾਂ ਪਹਿਲਾਂ ਤਾਂ ਛੱਡੀ ਸੀਗੀ।
ਕਲ ਫਲੋਕੀ ਸ਼ਾਹ ਕੀ ਆ।
ਹੂੰ। ਉਹ ਕਬੂਤਰੀ ਦੀ ਆ।
ਹਾਂਜੀ, ਇਹ ਹੁਣ ਉਹ ਕਬੂਤਰੀ ਦੀ ਆ ਜੀ।
ਅੱਛਾ, ਵੱਡੀ ਜਿਹੜੀ ਗੁੱਡੋ ਕਹਿੰਦੇ ਆ।
ਇਹ ਟੀਰ, ਇਹ ਵੀ ਟੀਰ ਪਾ ਚੱਲੀ ਅੱਖ 'ਚ।
ਹਾਂ, ਉਹ ਵੀ ਉਸੇ ਦਾ ਹੀ ਸੀ ਕਬੂਤਰ ਜਿਹੜਾ
ਅੱਛਾ,
ਇਹ ਪਹਿਲਾਂ ਇੱਥੇ ਛੱਡੀ ਸੀ ਦਗਾਰੇ ਵਾਲੇ, ਉੱਥੇ ਚੌਥੀ ਹਾਰ ਗਈ ਸੀਗੀ,
ਹਾਂ, ਐਤਕੀ ਕਿ ਪਰ
ਪ੍ਰਾਰ
ਫਰਾਰ ਛੱਡੀ ਸੀਗੀ।
ਫਰਾਰ ਲਗਾ
ਮੁੜ ਕੇ ਇਹ ਬੁਰਜ ਕਲਾ ਇੱਥੇ ਬੁਰਜ ਹਮੀਰੇ ਜਿੱਤੀ ਸੀਗੀ।
ਬੁਰਜ ਹਮੀਰੇ।
ਇਹ।
ਹਾਂਜੀ, ਤੇ ਭੋਡੀਪੁਰੇ ਵੀ ਇਹ ਮਗਰ ਲੈ ਜਾ ਕੇ ਹਾਰ ਗਈ
ਹੂੰ,
ਆਖਰੀ
ਸੀਗੀ।
ਅੱਛਾ, ਵੱਡੇ।
ਆਖਰੀ ਆਖਰੀ ਹਾਰ ਗਈ ਮਗਰ ਲੈ ਜਾ ਕੇ, ਬਹੁਤ ਚੰਗੀ ਉੱਡੀ ਇਹ।
ਚੰਗੀ ਉੱਡੀ।
ਠੀਕ ਆ।
ਉਦੋਂ ਬਾਅਦ ਇਹ ਰੋਕਤੀ ਸੀਗੀ।
ਹੂੰ, ਆ ਵੀ ਸ਼ਾਹ ਅੱਖਾਂ ਕਬੂਤਰ ਹੈ, ਕਬੂਤਰ ਹੈ।
ਹਾਂਜੀ, ਇਹ ਵੀ ਉਹੀ
ਇਹ ਵੀ ਉਸੇ ਕਬੂਤਰ ਦਾ ਹੀ।
ਅੱਛਾ, ਉਹ ਹੀ ਹੈ ਇਹ।
ਕਬੂਤਰ ਦਾ ਜੀ। ਇਹ ਆ ਆਦਮਪੁਰੇ ਜਿੱਤਿਆ ਜੀ ਇਹ ਜੀ। ਹਾਂਜੀ, ਇਹ ਬਹੁਤ ਉੱਚਾ ਉੱਡਦਾ ਜੀ ਘਰੇ ਵੀ, ਹੱਥ ਨਹੀਂ ਆਉਂਦਾ ਜੀ ਬੈਠਣ ਵੇਲੇ ਉੱਥੇ ਵੀ।
ਹੂੰ, ਸਾਂਝੀ ਹੋ ਗਈ ਸੀ ਬਾਜੀ ਕਿ ਕਿਵੇਂ
ਨਹੀਂ, ਕਬੂਤਰ ਨੇ ਟਾਈਮ ਕਰਤਾ ਜੀ।
ਟਾਈਮ ਕਰਦੇ ਥੋੜੇ।
ਟਾਈਮ ਕਰਤਾ ਹੀ ਸੱਤ ਦਾ।
ਹਾਂਜੀ, ਇਹ ਬਹੁਤ ਟਾਵਾ ਸੀਗਾ ਉਹਦੇ
ਠੀਕ ਆ, ਬੱਚੇ ਠੀਕ ਹੈ ਇਹਦੇ ਬਾਈ।
ਕੂਲਰ ਮਿਲਿਆ ਸੀ ਆਪਾਂ ਨੂੰ।
ਠੀਕ ਹੈ, ਨਾਮ ਦਾ ਕੂਲਰ।
ਕੂਲਰ ਮਿਲਿਆ, ਪਰਚੀਆਂ ਸੀ ਥੋੜੀ, ਕਬੂਤਰਾਂ ਨੇ ਟਾਈਮ ਕੀਤਾ ਸੀ ਉੱਤੇ।
ਠੀਕ ਆ, ਹਾਂ ਹਾਂ, ਉਹ ਵੀ ਕਲੱਬ ਫਰੈਂਡ ਚ ਕਲੱਬ ਭਾਗੀ ਜਿਹੜੀ ਬਾਜੀ ਸੀ।
ਹਾਂ ਹਾਂ।
ਠੀਕ।
ਆਹ ਕਬੂਤਰ ਆਪਣਾ ਜੀ ਪਿਛਲੇ ਤੋਂ ਪਿਛਲੇ ਸਾਲ ਛੱਡਿਆ ਸੀਗਾ।
ਮਾਛੀ ਕੀ।
ਇਹ ਵੀ ਸ਼ਾਖ ਹੀ ਆ ਬਾਈ।
ਹਾਂਜੀ।
ਹੂੰ।
ਤੇ ਇਹ ਪੱਖੋਂ ਛੱਡਿਆ ਇੱਕ ਤਾਂ।
ਹਾਂ।
ਪੱਖੋਂ ਕੈਂਚੀਆਂ।
ਪੱਖੋਂ ਕੈਂਚੀਆਂ।
ਹਾਂ ਹਾਂ।
ਉੱਥੇ ਦੂਜਾ ਨੰਬਰ ਬਣਾਇਆ ਸੀ ਇਹਨੇ, ਬਹੁਤ ਲੋ ਸੀ ਉਹਦੇ।
ਹੂੰ। ਉਹਦੇ
ਹਾਂ, ਜਿਹੜੇ ਪਿਛਲੇ ਸਾਲ ਫੁੱਲ ਗਰਮੀ ਪਈ ਆ ਦਸ ਬਾਰਾਂ ਦਿਨ।
ਪਰ ਪਰ ਹੀ ਛੱਡਿਆ ਸੀ ਚੌਵੀ ਚ।
ਉਹ ਉਸ ਦਿਨ ਰੱਬੋ ਨੇ ਜਿੱਤੇ ਸੀ।
ਉਹ ਜਾਣਾ ਰੱਬੋ ਵਾਲੇ ਜਿੱਤੇ ਸੀ ਮੋਟਰ ਉਧਰੋਂ, ਬਾਜੀ ਨਿਬੜ ਗਈ ਸੀ, ਇਹ ਦੋ ਫਿਰ ਸੀਗੇ।
ਉਧਰ ਬਾਜੀ ਨਿਬੜ ਗਈ ਸੀ, ਦੋ ਫਿਰ ਗਏ ਆਪਣਾ ਮੂਸੇ ਵਾਲਿਆਂ ਦਾ।
ਆਪਣਾ ਮੰਨ ਕੇ ਘੰਟਾ ਘੁੱਟੇ ਆ ਗਏ ਦੋਨੇ।
ਹਾਂ, ਆਪਣਾ ਦੇ ਮੂਸੇ ਵਾਲੇ।
ਕਬੱਡੀ ਉਹਨਾਂ ਨੇ ਵੀ ਨਹੀਂ ਤੇ ਆਪਾਂ ਵੀ ਨਹੀਂ ਕਿਹਾ ਉਹਨਾਂ ਨੂੰ।
ਠੀਕ ਆ।
ਤੇ ਇਹ ਕਬੂਤਰ ਉਸ ਤੋਂ ਬਾਅਦ ਮਾਸੀ ਕੇ ਜਿੱਤਿਆ ਇਹ,
ਉਸੇ ਵਾਲੀ ਫਿਰਦਾ। ਹੂੰ।
ਨਹੀਂ, ਮਾਛੀ ਕਿ ਨਹੀਂ, ਚੀਨੀ ਸੀਨੀਅਰ ਚੀਨੀ ਆ ਤੇ ਕਦੋਂ ਲੰਦਾ
ਚਾਰਾਂ ਨੇ ਕਰੀ ਸੀਗੀ। ਮੈਂ ਸੀਨੀ ਵਾਲ ਸੀ, ਸੀਨੀ ਵਾਲ ਦੂਜੀ ਵਾਰੀ ਜਿੱਤਿਆ ਸੀਗਾ ਇਹ।
ਦੂਜੀ ਬਾਜੀ ਸੀਨੀਅਰ। ਹੂੰ।
ਸਾਢੇ ਛੇ ਵਜੇ ਛੁੱਟੀ, ਸਾਢੇ ਸੱਤ ਦਾ ਟਾਈਮ ਕੀਤਾ ਸੀ।
ਤੇ ਸੀ ਆਹ ਮਹਿਮਾ ਵਾਲੇ ਮੈਂ ਅੱਧਾ ਸਿੰਘ।
ਇੱਕ ਸੱਦਾ ਸਿੰਘ ਵਾਲੇ ਛੁੱਟਿਆ ਸੀ।
ਹੂੰ, ਠੀਕ ਹੈ। ਇਹ ਕਬੂਤਰ
ਹਾਂਜੀ, ਐਤਕੀ ਇਹ ਚੌਥਾ ਹਾਰ ਗਿਆ ਜੀ, ਨਾਈ ਵਾਲੇ ਛੱਡਿਆ ਸੀ।
ਇਹ ਵੀ ਉਸੇ ਪੂਰੀ ਦਾ ਪੱਠਾ ਹੀ ਆ।
ਐਤਕੀ ਛੇ ਛੱਡਤਾ ਸੀ।
ਇਹ ਚੌਥਾ ਹਾਰ ਗਿਆ ਜੀ ਐਤਕੀ।
ਠੀਕ ਹੈ।
ਆਹ ਕਬੂਤਰੀ ਢੱਡ ਵਾਲੀ ਹੈ ਜੀ।
ਅੱਛਾ,
ਇਹ ਐਤਕੀ ਨੰਗਲ ਜਿੱਤੀ ਆ ਪਹਿਲਾਂ ਬਾਜੀ।
ਜਿਹੜੀ ਆਪਣਾ ਨੰਗਲ ਛੱਡੀ।
ਐਤਕੀ ਗਈ
ਹਾਂਜੀ, ਇਹਦਾ ਘੰਟਾ ਕੀ ਉੜਦੀ ਸੀ ਘਰੇ ਜੀ।
ਹਾਂ ਹਾਂ ਹਾਂ, ਇਹ
ਗਰਮੀ ਵਾਲੀ ਬਾਜੀ ਨੰਗਲ ਐਤਕੀ ਪਹਿਲਾਂ ਗਰਮੀਆਂ ਚ ਹੋਈ।
ਆ ਰਾਸ ਮੂਸਾ ਦਾ ਦਿਨ ਸੀਗਾ ਜੀ, ਨੌ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਸੀ।
ਅੱਛਾ, ਸੱਤ ਦਾ ਟਾਈਮ ਟਾਈਮ ਕਰ ਗਏ ਸੀ।
ਤੇ ਮੁੜ ਕੇ ਲੂ ਦੀ ਬਾਜੀ ਸੀ ਇੱਥੇ ਕਾਂਗੜੀ, ਉਹਦੇ ਬਾਜੀ ਤਾਂ ਆਪਾਂ ਕਰ ਲਈ ਸੀਗੀ ਪੰਜਾਂ ਛੇਆਂ ਚ।
ਹੂੰ ਹੂੰ ਹੂੰ
ਤੇ ਡੈਡੀ ਦਾ ਕਹਿੰਦੇ ਵੀ ਨਹੀਂ ਕਰਨੀ, ਉਹ ਪਰ ਬੰਦੇ ਲਿਆਜੀ ਸੀ।
ਹੂੰ।
ਤੇ ਪਰ ਇਹ ਸਾਢੇ ਸੱਤ ਦਾ ਟਾਈਮ ਕੀਤਾ ਸੀ ਤਿੰਨ ਕਬੂਤਰਾਂ ਨੇ, ਤਿੰਨ ਕਬੂਤਰਾਂ ਇਹਨੇ ਵੀ ਵਿੱਚ ਨਾਲ ਹੀ ਕੀਤਾ ਜੀ।
ਇਹਨੇ ਠੀਕ, ਸਾਢੇ ਸੱਤ ਵਜੇ ਬਾਈ।
ਹਾਂਜੀ ਹਾਂਜੀ,
ਠੀਕ।
ਮੁੜ ਕੇ ਫਿਰ ਨਾਲ ਹੀ ਇਹ
ਨਾਲ ਹੀ ਇਹ ਸਲਾਦਪੁਰੇ ਛੱਡਤੀ ਜੀ, ਕਿਲੋਮੀਟਰ ਦਾ ਸਾਹਮਣੇ ਹੋਊਗਾ।
ਅੱਛਾ। ਹਾਂ ਹਾਂ ਹਾਂ।
ਤੇ ਜਮੇ ਨਹੀਂ ਗਈ ਉੱਥੋਂ ਜੀ, ਕਾਂਗੜ ਨਹੀਂ ਗਈ ਜਮੇ, ਨਾਲੇ ਕਾਂਗੜ ਉੱਡੀ ਵੀ।
ਜਦ ਗਈ ਨਹੀਂ, ਕਾਂਗੜ ਉੱਡੀ ਵੀ ਸੀ।
ਫਿਰ ਚੋਰਸ ਵਾਲੀ ਗੱਡੀ, ਕੋਰਸ ਵਾਲੇ ਭੋਡੀਪੁਰੇ ਆਉਣ ਜਾਣ ਕਰਨ ਲੱਗ ਗਈ, ਉੱਥੇ ਛਤਰੀਆਂ ਵੜਕਦੀਆਂ ਸੀ ਉਹਦਾ।
ਫਿਰ ਨਾਲ ਹੀ ਆ ਨਾ ਪਤਾ ਜਮਨ ਤੇ ਬੈਠੀ ਇੱਥੇ ਹੀ ਆ ਕੇ ਨਾਲ।
ਪਰ ਛਤਰੀਆਂ ਦੀ ਝਾਕੀ ਆਪਦੀ ਛਤਰੀ ਦੀ ਵੀ ਨਹੀਂ ਬੈਠੀ ਨਹੀਂ ਰਾਤ ਨੂੰ।
ਹੂੰ।
ਉੱਥੇ ਚਾਰ ਕਬੂਤਰਾਂ ਨੇ ਟਾਈਮ ਕੀਤਾ ਜੀ।
ਬੈਠੀ ਕੋਟ ਵਾਲੇ ਜਾ ਕੇ ਆ।
ਨਹੀਂ, ਸਹੀ ਹੈ ਫਿਰ।
ਦੂਜੇ ਦਿਨ ਕੋਰਸ ਵਾਲੇ ਫੜ ਕੇ ਲਿਆ।
ਨਾਲੇ ਤਾਂ ਜਾਂਦੇ ਨਹੀਂ।
ਹੂੰ, ਗੱਲ ਮੋੜ ਜੇ ਮਾਸੀ ਕੀ ਛੱਡਿਆ
ਇਹ ਨਗੋਟ ਟੂਸੇ ਵਾਲਾ ਜੀ, ਇਹ ਮਾਸੀ ਕੇ ਜਿੱਤਿਆ ਸੀਗਾ।
ਹੂੰ। ਅੱਛਾ।
ਤੇ ਉੱਥੇ ਜਾਂਦੇ
ਤੇ ਇਹ ਜੰਡ ਸਰ, ਜੰਡ ਸਰ ਥੋੜੇ ਜਿਹੇ ਘਰ ਹੀ ਆ, ਕੋਠੀ ਆ, ਗੁੰਮਸ ਵੀ ਨਹੀਂ ਕੁਛ ਵੀ ਨਹੀਂ, ਆਪਣੇ ਗੁੰਮਸ ਨਾਲ ਜਮਾਂ ਹੀ ਗਿਆ ਜੀ।
ਹੂੰ। ਅੱਛਾ, ਜਾਂਦੇ ਨਹੀਂ
ਪੂਰਾ ਉੱਚਾ ਉੱਚਾ
ਬਹੁਤ ਨਾਲੇ ਉੱਚਾ ਉੱਡਿਆ ਪੂਰਾ, ਸਾਹ ਖਾਈ
ਜਾਣੀ ਕਿ ਸਾਹ ਤੱਕ ਕਰੀ ਬੜੀ ਗੱਲ
ਉਹ ਹਟ ਗਿਆ।
ਆ ਤੀਰ ਪਾ ਚੱਲਿਆ ਇਹ। ਇਹ ਭੂਡੀ ਭੂਡੀ ਹਾਰ ਗਿਆ ਸੀਗਾ ਇਹ
ਖੱਟੇ ਵੀਰ ਪਾਈ ਜਾਂਦੇ।
ਜੀ ਬਾਈ।
ਇਹ ਕਬੂਤਰ
ਤੀਜੀ ਬਾਜੀ। ਜਦੇ ਉਹ ਕਬੂਤਰ ਸੀਨੀ ਵਾਲੇ ਜਿੱਤਿਆ ਸੀ, ਉਹਦੇ ਇਹ ਭੂਡੀ ਛੱਡਿਆ ਬਾਈ, ਉਹਦੇ
ਹਾਂ, ਦੋ ਛੱਡੇ ਸੀ ਉਹਨੇ।
ਓਡੀ ਆ।
ਦੋ ਬਾਜੀਆਂ ਛੱਡੀਆਂ ਗਈਆਂ ਉਹਨਾਂ ਨੇ।
ਹਾਂ, ਥੋੜਾ ਜਿਹਾ ਬਸ ਇਹ ਪੰਜਾਂ ਦਿਨਾਂ ਤੋਂ ਵਾਲੀ।
ਇਹ ਬਹਿ ਗਿਆ ਸੀਗਾ, ਉਹਨਾਂ ਨੇ ਵੱਢ ਲਈ ਸੀਗੀ।
ਅੱਛਾ, ਠੀਕ ਆ, ਠੀਕ।
ਆ ਕਿਹੜਾ ਸੀ?
ਇਹ ਖੱਟੀਆਂ ਬਲਡਾ ਖੱਟੀ ਗਲੀ ਦਾ।
ਇਹ ਬਾਲਟਾ ਕਬੂਤਰ ਆ ਜੀ। ਹਾਂਜੀ,
ਇਹ ਵੀ ਰੋਕਿਆ ਬਈ ਆ ਕਬੂਤਰ ਵੱਡਿਆਂ ਦਾ।
ਅੱਛਾ, ਦੂਜੀ ਅੱਖ 'ਚ ਵੀ ਤੀਰ
ਇਹ ਵੀ ਰੋਕ ਲਿਆ ਸੀਗਾ ਜੀ।
ਇਹ ਇਸੇ ਦਾ ਪਿਓ ਆ ਜਿਹੜਾ ਤੈਨੂੰ ਲੰਗੋਟ ਵਾਲਾ ਕਬੂਤਰ
ਆ
ਉਹ ਇਹ ਨਗੋਟ ਵਾਲੇ ਦਾ ਪਿਓ ਆ ਜੀ।
ਵੱਡੇ ਦਾ।
ਹਾਂ, ਕੌਣ ਦਿਖਾਇਆ ਸੀ।
ਹਾਂਜੀ, ਇਹ ਸਾਹ ਆ ਜੀ, ਇਹ ਵੀ ਆ ਤੀਰ ਪਾ ਗਿਆ, ਇੱਧਰ ਆ ਖੱਟੀ ਕਰ ਗਿਆ,
ਹਾਂ
ਇਹਦੇ ਵੀ ਬਹੁਤ ਉੱਡਦੇ ਆ।
ਹਾਂ।
ਇੱਧਰ ਵੀ ਆ ਮਾੜਾ ਜਿਹਾ ਤੀਰ ਪਾ ਚੱਲਿਆ ਜੀ।
ਇਹ ਵੀ ਸ਼ਾਹ ਅੱਖਾਂ।
ਹਾਂਜੀ।
ਹਾਂ, ਇਹ ਵੀ।
ਆਹ ਕਬੂਤਰ ਸ਼ਾਹ ਅੱਖ ਆ ਜੀ।
ਕਬੂਤਰ ਵੀ। ਹੂੰ।
ਇਹ ਤਿੰਨ ਬਾਜ਼ੀਆਂ ਜਿੱਤਿਆ ਪਹਿਲੇ ਸਾਲ ਜੀ।
ਹੂੰ।
ਕਾਂਗੜੋਂ ਜਿੱਤਿਆ ਸੀਗਾ।
ਅੱਛਾ।
ਇਹ ਨਿੱਕੇ ਨਿੱਕੇ ਜਿਹੇ ਟੂਸੇ ਰੰਗੇ ਸੀਗੇ। ਸਾਰੇ ਕਬੂਤਰ ਜਾ ਕੇ ਆਉਂਦੇ ਸੀ ਤਕਰੀਬਨ।
ਹਾਂ, ਸਹੀ ਹੈ।
ਗਾਜੀਆਂ ਨੇ?
ਇਹ ਨਹੀਂ, ਕਾਂਗੜੋਂ ਸਾਰੇ ਜਾ ਕੇ ਆਉਂਦੇ ਸੀ, ਇਕੱਲਾ ਨਹੀਂ ਗਿਆ ਇਹ।
ਹੂੰ।
ਉੱਥੇ ਹੀ ਉੱਡਿਆ, ਗਾਜੀ ਵਾਲੇ ਜਿੱਤਿਆ ਇਹ।
ਹੂੰ।
ਤੇ ਇੱਕ ਵਾਰੀ ਇਹ ਜਿੱਤਿਆ ਸੀਗਾ
ਮੁੜ ਕੇ ਦੂਜੇ ਸਾਲੇ ਕਾ- ਕਾਂਗੜ ਛੱਡ ਇੱਥੇ ਛੱਡਤਾ ਇਹ ਦੀਪਗੜ੍ਹ।
ਇਹ ਇੱਥੇ ਦੀਪਗੜ੍ਹ।
ਦੀਪਗੜ੍ਹ। ਇਹ ਕਬੂਤਰ ਹੜਤਾ ਗਿਆ ਇਹ।
ਦੀਪਗੜ੍ਹ ਇਹ ਟੱਚ ਮਾਰਿਆ ਸੀਗਾ ਜੀ, ਪਰ ਉੱਡਿਆ ਬਾਜੀ ਨਾਲੋਂ ਡੇਢ ਘੰਟਾ ਵੱਧ ਉੱਡਿਆ ਜੀ, ਡੇਢ ਦੋ ਘੰਟੇ।
ਟੱਚ ਮਾਰਿਆ ਸੀਗਾ ਕਬੂਤਰ। ਬਾਹਲਾ ਬਾਹਲਾ ਜ਼ਿਆਦਾ ਉੱਡਿਆ।
ਦੋਨੇ ਜਿਹੜੇ ਬਾਜ਼ੀਆਂ ਦੋ ਜਿੱਤਿਆ ਇਹ, ਗਰਮੀ ਵਾਲੀਆਂ ਕਿੰਨੇ ਕਿੰਨੇ ਵਜੇ ਸਾਂਝੀਆਂ ਹੋਈਆਂ ਜੀ?
ਉਹ ਮਗਰੋਂ ਬਸ ਛੇ ਵਜੇ, ਸਾਢੇ ਛੇ ਵਜੇ ਇੱਕ ਦੀ ਹਾਜੀ ਹੋਈ, ਇੱਕ ਦੇ ਦਿਨ ਕੀਤਾ ਸੀਗਾ,
ਇੱਕ ਮੀਂਹ ਆ ਗਿਆ ਸੀਗਾ।
ਹਾਂ।
ਇੱਕ ਤੇ ਤੀਜੀ ਦੇ ਵੀ ਆ ਗਿਆ ਸੀਗਾ।
ਹਾਂ, ਇੱਕ
ਪੱਲੇ ਖੋਲੀਆਂ ਤੇ
ਉੱਥੇ ਮੈਨੂੰ ਪੈਸੇ ਵੀ ਦਿੰਦੇ ਇਹ ਕਬੂਤਰ ਦੇ, ਮਹਾਂ ਨਹੀਂ ਆਪਾਂ ਦੇਣਾ।
ਹੂੰ।
ਉਹ ਲੈਂਦੇ ਸੀ ਆਪਾਂ ਨੂੰ ਜੀ, ਮੁੱਲ ਲੈਂਦੇ ਸੀਗੇ, ਅਸੀਂ ਕਿਹਾ ਵੀ ਦੇਣਾ ਨਹੀਂਗਾ, ਆਪ ਹੀ ਫੜ ਕੇ ਲਿਜਾਵਾਂ। ਇਹ ਦੂਜੇ ਦੂਜੇ ਦਿਨ ਫੜ ਕੇ ਲਿਆਂਦਾ ਸੀਗਾ, ਹੱਥ ਨਹੀਂ ਲੱਗਿਆ ਜੀ।
ਦੂਜੇ ਦਿਨ ਫੜ ਕੇ ਲਿਆਇਆ ਮੈਂ। ਹਾਂ, ਫੜਿਆ ਮੈਂ ਇਹ, ਬਥੇਰੇ ਪੈਸੇ ਹੀ ਮਗਰ ਦੇ।
ਹਾਂ,
ਬਾਹਰ ਕਬੂਤਰ ਆਪਣੀ।
ਠੀਕ ਹੈ ਜੀ।
ਉਹ ਗਮਾਜ ਗਮੂਜਾ ਜਿੱਤੇ ਦਾ ਬਥੇਰੇ ਆ, ਉਹ ਗਮਾਜ ਜਾਂਦੇ ਬਾਹਲੇ ਕਬੂਤਰ।
ਹਾਂ ਹਾਂ, ਗਮਾ ਜਾਂਦੇ ਕਬੂਤਰ ਬਾਈ। ਮਕ-